ਬਾਈ, ਇਹਨਾਂ ਨਾਲ ਕੁਝ ਨਹੀਂ ਹੁੰਦਾ ਉਰੇ। ਸਰੀਏ ਨਿਕਲੇ ਨਾ, ਮੋਟਰਸਾਈਕਲ ਵਾਲੇ ਤਾਂ ਇੱਥੇ ਕੀ ਬਚਦਾ ਹੋਊ?
ਇੱਥੇ ਬਾਈ ਬਹੁਤ ਡਿੱਗੇ ਨੇ। ਉੱਥੇ ਬਾਈ ਸਾਡਾ ਟੈਕਸੀ ਸਟੈਂਡ ਹੈ ਯਾਰ, ਸਾਨੂੰ ਕਹਿ ਦਿੰਦੇ ਨੇ ਬਈ ਐਕਸੀਡੈਂਟ ਹੋ ਗਿਆ ਪੁਲ ਤੇ, ਆਇਓ ਮਾੜਾ ਜਿਹਾ। ਖੱਡੇ ਕਰਕੇ ਬਹੁਤ ਬਾਈ ਬੁੜੀਆਂ ਦੇ ਸੱਟਾਂ ਲੱਗੀਆਂ ਨੇ। ਉਹ ਅੱਗੇ ਚੱਲ ਬਾਈ, ਅੱਗੇ ਦੇਖੀ ਤੂੰ।
ਇਹ ਤਾਂ ਬਾਈ ਖੂਨੀ ਪੁਲ ਆ ਜੀ, ਇਹ ਤਾਂ ਰੋਜ਼ ਹਾਦਸੇ ਹੁੰਦੇ ਨੇ ਇਹਨਾਂ ਕਰਕੇ ਬਾਈ। ਉਹ ਅੱਗੇ ਦੇਖੋ, ਅੱਗੇ ਚਾਰ ਪੰਜ ਟੋਏ ਅੱਗੇ ਨੇ ਵੀਰੇ।
ਤੇ ਕੀ ਟਿਕੂਗਾ ਬਾਈ, ਦੇਖ ਲਓ ਲੈ। ਆਹ ਹਿਸਾਰ ਨੂੰ ਵਗ ਜਾਂਦੀ ਹੈ, ਆਹ ਦਿੱਲੀ ਨੂੰ ਛਾਜਲੀ ਦਾ ਰੇਲਵੇ ਸਟੇਸ਼ਨ ਹੈ ਇਹ। ਬਹੁਤ ਟਿਕਦੇ ਨੇ ਮੋਟਰਸਾਈਕਲ ਵਾਲੇ ਤਾਂ ਵਿਚਾਰੇ ਡੇਲੀ। ਹੁਣ ਆ ਇਧਰੋਂ ਚੱਕ ਚੱਕ ਬਾਈ ਕਦੇ ਕਿਵੇਂ ਕਰਦੇ ਨੇ, ਕਦੇ ਕਿਵੇਂ ਕਰਦੇ ਨੇ। ਆਹ ਦੇਖ ਲਓ, ਆਹ ਲਾ ਲਓ ਵੀ ਆਹ ਜਿਹੜੇ ਸਰੀਏ ਨਿਕਲੇ ਪਏ ਨੇ, ਪਾਣੀ ਖੜਾ ਵਿੱਚ। ਆਹ ਲਾ ਲਓ ਜੀ, ਆਹ ਲਾ ਲਓ, ਲੈ ਕਿਹੜੇ ਕਿਹੜੇ ਖੱਡੇ ਇਹ।
ਬਾਈ ਉਹ ਉੱਧਰ ਜਾ ਕੇ ਦੇਖ ਕੇ ਆ ਪੁਲ ਤੇ।
ਅੱਛਾ, ਉਧਰ ਵੀ ਇਹੀ ਹਾਲ ਹੈ।
ਉੱਧਰ ਬਾਈ ਜਮਾ ਐ ਖੜਮੀ ਟੱਕਰ ਬਣ ਰਹੀ ਹੈ, ਖੜਮੀ ਐ ਜਦੋਂ।
ਆਪਾਂ ਦਿਖਾਇਓ ਮਾੜਾ ਜਿਹਾ, ਉਧਰ ਵੀ ਆ ਜਾਓ। ਮਾੜੀ ਮੋਟੀ ਸਫਾਈ ਹੁੰਦੀ ਆ, ਦੇਖ ਲਓ ਲੈ। ਆਹ ਲਾ ਲਓ, ਪੁਲ ਦੇ ਉੱਤੇ ਪਾਣੀ, ਘਾਹ ਹਰੇ, ਮੈਨੂੰ ਲੱਗਦਾ ਤਿੰਨ ਚਾਰ ਡੰਗਰਾਂ ਦੇ ਕੱਖ ਹਰੇ ਹੋ ਰਹੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹੇ ਆਂਗੇ ਰੇਲਵੇ ਬ੍ਰਿਜ ਛਾਜਲੀ, ਪਰ ਜਿਹੜੇ ਹਾਲਾਤ ਹੁਣ ਬਣੇ ਹੋਏ ਨੇ, ਡੇਲੀ ਐਕਸੀਡੈਂਟ, ਡੇਲੀ ਮੋਟਰਸਾਈਕਲਾਂ ਤੋਂ ਇੱਥੇ ਮਾਈਆਂ ਡਿੱਗਦੀਆਂ ਨੇ ਮਗਰ ਬੈਠੀਆਂ। ਡੇਲੀ ਮੋਟਰਸਾਈਕਲਾਂ ਦੇ ਨੌਜਵਾਨਾਂ ਦਾ ਐਕਸੀਡੈਂਟ ਹੁੰਦਾ, ਰਾਤ ਨੂੰ ਹੋ ਜਾਂਦਾ ਜਾਂ ਦਿਨੇ ਚੱਕ ਕੇ ਲੈ ਜਾਂਦਾ ਅਗਲਾ, ਪਤਾ ਨਹੀਂ ਲੱਗਦਾ। ਆ ਡਰਾਈਵਰ ਭਾਈ ਨੇ ਫਿਰ ਮੌਕੇ ਤੇ ਚੱਕਦੇ ਨੇ ਆ ਕੇ।
ਪਰਸੋਂ ਚੌਥੇ ਉਰੇ ਬੰਦਾ ਬਚ ਗਿਆ, ਮੌਤ ਦੇ ਮੂੰਹ ਚੋਂ ਬਚ ਗਿਆ, ਐਕਸੀਡੈਂਟ ਹੋ ਗਿਆ ਰਾਤ ਨੂੰ, ਹਨੇਰਾ ਬਹੁਤ ਸੀ।
ਹਨੇਰਾ ਤੀ, ਖੱਡੇ 'ਚ ਡਿੱਗ ਜਾਂਦਾ ਬਾਈ, ਖੱਡੇ 'ਚ ਕਿਵੇਂ ਬਚੂਗਾ? ਤੇ ਨੇ।
ਬਾਈ ਤੂੰ ਉਹ ਗੱਡੀ 'ਚ ਬੈਠ ਮੇਰੇ ਨਾਲ, ਮੈਂ ਤੈਨੂੰ ਉੱਧਰੋਂ ਦਿਖਾ ਕੇ ਲਿਆਉਣਾ ਕਿਵੇਂ ਟੱਕਰ।
ਚਲੋ ਆਪਾਂ ਚੱਲ ਉਧਰ। ਭਰੀ ਪਈ ਹੋਈ ਹੈ, ਆਹ ਸਰੀਆ ਨਿਕਲਿਆ ਪਿਆ, ਆਹ ਪਿਆ ਲੈ, ਆਹ ਸਰੀਆ ਨਿਕਲਿਆ ਪਿਆ। ਹੁਣ ਮੋਟਰਸਾਈਕਲ ਵਾਲਾ ਆਉਂਦਾ ਵਿਚਾਰਾ ਤਿੜਕ ਕੇ, ਤੁਸੀਂ ਹਿਸਾਬ ਲਾ ਲਓ ਵੀ ਮੋਟਰਸਾਈਕਲ ਵਾਲਾ ਸਿੱਧਾ ਉਹ ਖੱਡੇ 'ਚ ਜਾਂਦਾ ਹੈ। ਹੁਣ ਆਹ ਖੱਡੇ 'ਚ ਡਿੱਗਦਾ ਮੋਟਰਸਾਈਕਲ ਵਾਲਾ, ਦੇਖ ਲਓ, ਸਰੀਏ ਨਿਕਲੇ ਪਏ ਨੇ ਵੀ ਕਿੰਨਾ ਚਿਰ ਪੁਲ ਕੱਟੂਗਾ ਯਾਰ ਇਹ। ਆਹ ਰੇਲਵੇ ਦਾ, ਇਹਨਾਂ ਨੇ ਰੋੜੇ ਡੇਗੇ ਨੇ ਬਾਈਆਂ ਨੇ ਤਾਂ, ਨਹੀਂ ਸਰੀਏ ਸਾਰੇ। ਆਹ ਲਾ, ਆਹ ਦੇਖ ਲਓ ਲੈ। ਇੱਕ ਟੱਕਰ ਹੈ ਉਰੇ ਜੇ ਇੱਕ, ਉਹ 'ਚ ਬਹੁਤ ਕਸੂਤੀ ਤਰ੍ਹਾਂ ਵੱਜਦੇ ਨੇ ਜਦੋਂ ਚੜ੍ਹਦਾ ਪੁਲ ਤੇ ਅਗਲਾ। ਆਹ ਟੱਕਰ ਆ ਗਈ ਅੱਗੇ, ਇਹ ਆਹ ਟੱਕਰ ਆ ਗਈ, ਬਹੁਤ ਤਿੱਖੀ ਟੱਕਰ ਹੈ ਪਰਲੇ ਪਾਸੋਂ ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ।
ਉਹ ਪਰਲੇ ਪਾਸੇ ਵੀ।
ਪਰਲੇ ਪਾਸੇ ਜ਼ਿਆਦੇ ਹੈ। ਹੁਣ ਇਹ ਲੱਦ ਕੇ ਇੱਟਾਂ ਕਾਰ 'ਚ ਦਿਖਾਈ ਬਾਈ, ਕਿੰਨੀਆਂ ਕੁ ਸਰਜੂਗਾ?
ਬਾਈ ਅੱਗੇ ਧਰੀਆਂ ਨੇ, ਨਾਲੇ ਆ ਕਿਸੇ ਦੀ ਜਾਨ ਬਚ ਜੂ ਯਾਰ।
ਆ ਜਾਣ ਲਓ ਵੀ ਕਾਰ ਦੇ ਵਿੱਚ ਇੱਟਾਂ ਲਿਜਾਣਗੇ, ਉੱਥੇ ਟੋਏ 'ਚ ਧਰਨਗੇ। ਤੇ ਕਹਿੰਦੇ ਵੀ ਕੀ ਹੋ ਗਿਆ?
ਆ ਦੇਖ ਬਾਈ, ਇੱਧਰ ਦੇਖੀ।
ਮੈਨੂੰ ਲੱਗਦਾ ਹੋਊ ਬਾਈ ਇਹ 3-4 ਇੰਚ ਦੀ ਖੜੀ।
ਆ ਦੇਖ ਲੈ ਬਾਈ, ਲੈ। ਚਾਰ ਉਂਗਲਾਂ ਦੀ ਹੈ ਇਹ।
ਚਾਰ ਉਂਗਲਾਂ ਦੀ ਟੱਕਰ ਹੈ।
ਚਾਰ ਉਂਗਲਾਂ ਦੀ ਟੱਕਰ ਹੈ, ਜਿਹੜਾ ਇੱਧਰੋਂ ਆਉਂਦਾ ਬਾਈ ਉਹਦੇ ਧਰਨ ਪਾ ਦਿੰਦੀ ਹੈ।
ਧਰਨ ਪਾ ਦਿੰਦੀ ਆ ਬਾਈ ਇੱਕੋ ਲਖਤ। ਆ ਦੇਖੋ ਕਿੱਡੀ ਟੱਕਰ ਖੜੀ ਆ, ਟਾਇਰ ਪਾਟਦਾ, ਅਣਜਾਣ ਬੰਦੇ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੀ ਹੋ ਗਿਆ। ਟਰ ਲਾ ਕੇ ਡੇਗਾਂਗੇ, ਉਹ ਕਹਿੰਦੇ ਫੁੱਟਦੀ ਹੀ ਨਹੀਂ। ਵੀ ਇਹੋ ਜਿਹੇ ਹਾਲਾਤ ਨੇ ਉਰੇ, ਹਿਸਾਬ ਲਾ ਲਓ ਤੁਸੀਂ ਆਹ ਪੁਲ ਦੇ।
ਤੇ ਖੱਡਿਆਂ 'ਚ ਯਾਰ ਦੇਖਿਆ ਨਹੀਂ ਜਾਂਦਾ ਜਦੋਂ ਉਸਦਾ ਧੀ ਪੁੱਤ ਡਿੱਗਦਾ ਹੈ। ਮੋਟਰਸਾਈਕਲ ਤੇ ਜਨਾਨੀਆਂ ਮਗਰ ਬੈਠੀਆਂ ਦਾ ਪਤਾ ਨਹੀਂ ਕਿੰਨੀਆਂ ਡਿੱਗ ਗਈਆਂ ਇੱਥੇ ਆਹ ਖੱਡੇ ਦੇ ਵਿੱਚ। ਬਹੁਤ ਲੇਡੀਜ਼, ਬਹੁਤ ਬੱਚੀਆਂ ਇਹਦੇ ਵਿੱਚ ਖੱਡੇ 'ਚ ਬੁੜਕਣ ਕਰਕੇ ਡਿੱਗੀਆਂ ਨੇ। ਇਹ ਤਾਂ ਇੱਧਰਲੇ ਪਾਸੇ ਵੀ ਹੈ ਬਾਈ, ਹੈ।
ਆ ਦੇਖੀ ਬਾਈ, ਚਾਰ ਉਂਗਲਾਂ ਉੱਧਰ ਪੈਂਦੀਆਂ ਨੇ, ਚਾਰ ਇੱਥੇ ਪੈਂਦੀਆਂ ਨੇ।
ਬਿਲਕੁਲ, ਇਹ ਤਾਂ ਭਗਾ ਕੇ ਮਾਰਦੀ ਹੂ।
ਉਧਰੋਂ ਵੀ ਦੇਖ ਲੈ ਬਾਈ, ਜਿਹੜਾ ਉੱਧਰ ਉਹਦੇ ਵੀ ਟਾਇਰ ਪਾੜਦੇ ਨੇ ਗੱਡੀ ਦੇ, ਆਹ ਦੇਖ ਲੈ।
ਆਹ ਦੇਖੋ। ਦੋਵੇਂ ਪਾਸੇ ਹੀ ਹੋ ਗਿਆ ਤਾਂ।
ਆਹ ਦੇਖ ਲੈ।
ਬਹੁਤ ਹਮੇ ਪ੍ਰੋਬਲਮ ਹੈ। ਇਹ ਕੀ ਕਾਰਨ ਆਉਂਦੀ ਹੈ ਇਹ ਪ੍ਰੋਬਲਮ ਪੁਲਾਂ 'ਚ?
ਆਹ ਦੇਖ ਲੈ ਬਾਈ, ਇੱਧਰ ਤਾਂ ਵੱਧ ਹੈ ਸਮਝਾ।
ਇੱਧਰ ਜ਼ਿਆਦੇ ਹੈ।
ਉਰੇ ਤਾਂ ਵੱਧ ਹੈ ਜਮਾ, ਜਿਹੜਾ ਉੱਤੋਂ ਉਤਰਦਾ ਉਹ ਜਮੀ ਟੱਕਰ ਲੱਗਦੀ ਹੈ ਬਾਈ, ਟਾਇਰ ਪਾੜਦੇ ਨੇ ਉਰੇ।
ਟਾਇਰ ਵੀ ਪਾੜਦੇ ਨੇ, ਦੜਾਕਦੇ ਨੇ, ਭਗਾ ਕੇ ਵੀ ਮਾਰਦਾ ਹੈ।
ਮੋਟਰਸਾਈਕਲ ਤੋਂ ਉਰੇ ਵੀ ਬਾਈ ਤਿੰਨ ਚਾਰ ਵਾਰੀ ਡਿੱਗੀਆਂ।
ਇਹ ਕੀ ਕਾਰਨ ਹੈ? ਮਿੱਟੀ ਦਬ ਜਾਂਦੀ ਹੈ ਦੋਵੇਂ ਪਾਸੇ।
ਮਿੱਟੀ ਦਬ ਗਈ ਬਾਈ, ਇਹਦੇ ਦੁਬਾਰੇ ਪ੍ਰੀ ਮਿਕਸਰ ਪੈਣ ਵਾਲਾ, ਥੋੜਾ ਜਿਹਾ ਟੇਪਰ ਕਰ ਦੇਣਾ, ਇਹ ਸੈੱਟ ਹੋ ਜਾਊਗਾ।